ਕੀ ਵੱਡੇ ਕਾਰਨ ਨੇ, ਕੀ ਸਿੰਪਟਮਸ ਨੇ ਔਰ ਇਸ ਦਾ ਇਲਾਜ ਕੀ ਹੈ? ਕੀ 100% ਰਿਕਵਰੀ ਇਸ ਦੀ ਹੈ ਕਿ ਬਿਲਕੁਲ ਠੀਕ ਕੋਈ ਵੀ ਪੇਸ਼ੈਂਟ ਜਿਹੜਾ ਹੈ ਉਹ ਫੁਲਵੈਰੀ ਦਾ ਉਹ ਹੋ ਜਾਂਦਾ ਹੈ? ਜਲਦ ਹੀ ਸਾਡੇ ਐਕਸਪਰਟ ਡਾਕਟਰ ਸਾਡੇ ਨਾਲ ਜੁੜ ਜਾਣਗੇ, ਫਿਰ ਅਸੀਂ ਉਹਨਾਂ ਤੋਂ ਜਾਣਕਾਰੀ ਲਾਂਗੇ। ਤੁਸੀਂ ਵੀ ਬੇਝਿਜਕ ਹੋ ਕੇ ਕਾਲ ਕਰ ਸਕਦੇ ਹੋ। ਅਗਰ ਤੁਹਾਡੇ ਪਰਿਵਾਰਕ ਕੋਈ ਵੀ ਮੈਂਬਰ ਜਾਂ ਤੁਹਾਨੂੰ ਜਾਂ ਫਿਰ ਪਰਿਵਾਰਕ ਮੈਂਬਰ ਨੂੰ ਇਹ ਸਮੱਸਿਆ ਹੈ, ਫੁਲਵੈਰੀ ਹੈ, ਤਾਂ ਤੁਸੀਂ ਬੇਝਿਜਕ ਹੋ ਕੇ ਕਾਲ ਕਰ ਸਕਦੇ ਹੋ, ਆਪਣੀ ਸਮੱਸਿਆ ਦੱਸ ਸਕਦੇ ਹੋ। ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਡੀ ਅਸੀਂ ਮਦਦ ਕਰ ਸਕੀਏ। ਲੇਕਿਨ ਡਾਕਟਰ ਦੇ ਨਾਲ ਅਸੀਂ ਸਵਾਲ ਜਵਾਬ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਵੇਖਦੇ ਹਾਂ ਖਾਸ ਰਿਪੋਰਟ। ਸਰੀਰ ਤੇ ਚਿੱਟੇ ਧੱਬਿਆਂ ਦੀ ਸਮੱਸਿਆ ਨੂੰ ਵਿਟੀਲੀਗੋ ਅਤੇ ਲਿਊਕੋਡਰਮਾ ਵੀ ਕਿਹਾ ਜਾਂਦਾ ਹੈ। ਵਿਟੀਲੀਗੋ ਯਾਨੀ ਚਮੜੀ ਤੇ ਚਿੱਟੇ ਧੱਬੇ ਦੀ ਸਮੱਸਿਆ ਇਹ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਚਮੜੀ ਨੂੰ ਰੰਗ ਦੇਣ ਵਾਲੇ ਸੈੱਲ ਨਸ਼ਟ ਹੋਣ ਲੱਗਦੇ ਨੇ। ਡਾਕਟਰੀ ਭਾਸ਼ਾ ਦੇ ਵਿੱਚ ਇਹਨਾਂ ਸੈੱਲਾਂ ਨੂੰ ਮੇਲਾਨੋਸਾਈਟਸ ਕਿਹਾ ਜਾਂਦਾ ਹੈ। ਇਹ ਸਮੱਸਿਆ ਨੱਕ, ਕੰਨਾਂ ਦੀ ਚਮੜੀ ਅਤੇ ਅੱਖਾਂ ਅਤੇ ਮੂੰਹ ਦੇ ਅੰਦਰਲੇ ਹਿੱਸੇ ਦੇ ਵਿੱਚ ਅਤੇ ਹੌਲੀ-ਹੌਲੀ ਪੂਰੇ ਸਰੀਰ ਤੇ ਹੋ ਸਕਦੀ ਹੈ। ਜ਼ਿਆਦਾਤਰ ਫੁਲਵੈਰੀ ਸਰੀਰ ਦੇ ਉਸ ਹਿੱਸੇ ਤੇ ਹੁੰਦੀ ਹੈ ਜੋ ਹਿੱਸਾ ਸੂਰਜ ਦੀਆਂ ਕਿਰਨਾਂ 'ਚ ਆਉਂਦਾ ਹੈ। ਵਿਟੀਲੀਗੋ ਦੇ ਲੱਛਣ ਕੀ ਨੇ? ਚਮੜੀ ਦੇ ਰੰਗ ਦਾ ਨੁਕਸਾਨ, ਵਾਲਾਂ ਦਾ ਰੰਗ ਬਦਲਣਾ, ਲੇਸਦਾਰ ਝਿੱਲੀ, ਹੋਰ ਸੰਭਾਵੀ ਲੱਛਣ। ਵਿਟੀਲੀਗੋ ਦੇ ਕਾਰਨ ਕੀ ਨੇ? ਆਟੋ ਇਮਿਊਨ ਪ੍ਰਤੀਕਿਰਿਆ, ਜੈਨੇਟਿਕ ਪ੍ਰਵਿਰਤੀ, ਸੰਭਾਵੀ ਵਾਤਾਵਰਣ ਟ੍ਰਿਗਰ। ਵਿਟੀਲੀਗੋ ਦੇ ਇਲਾਜ ਦਾ ਉਦੇਸ਼ ਚਮੜੀ ਦੇ ਰੰਗ ਨੂੰ ਬਹਾਲ ਕਰਨਾ ਤੇ ਸੰਭਾਵੀ ਤੌਰ ਤੇ ਇਸ ਦੇ ਫੈਲਣ ਨੂੰ ਹੌਲੀ ਕਰਨਾ ਹੈ। ਇਸ ਦੇ ਵਿੱਚ ਥੈਰੇਪੀਆਂ ਦਾ ਸੁਮੇਲ ਸ਼ਾਮਿਲ ਹੋ ਸਕਦਾ ਹੈ, ਜਿਸ ਦੇ ਵਿੱਚ ਕੋਰਟੀਕੋਸਟੀਰੋਇਡਸ, ਫੋਟੋਥੈਰੇਪੀ ਵਰਗੀਆਂ ਸਤਹੀ ਦਵਾਈਆਂ ਅਤੇ ਕੁਝ ਮਾਮਲਿਆਂ ਦੇ ਵਿੱਚ ਸਰਜੀਕਲ ਪ੍ਰਤੀਕਿਰਿਆਵਾਂ ਜਾਂ ਫਿਰ ਡਿਪਿਗਮੈਂਟੇਸ਼ਨ ਸ਼ਾਮਿਲ ਹੈ। ਤਾਂ ਜਲਦ ਹੀ ਡਾਕਟਰ ਸਾਡੇ ਨਾਲ ਜੁੜਨ ਜਾ ਰਹੇ ਨੇ। ਤੁਸੀਂ ਆਪਣੀ ਸਮੱਸਿਆ ਡਾਕਟਰ ਨੂੰ ਦੱਸ ਸਕਦੇ ਹੋ ਔਰ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਅਸੀਂ ਇਸ ਦੇ ਕਾਰਨ ਜ਼ਰੂਰ ਜਾਣਾਂਗੇ, ਕਿਉਂਕਿ ਬਹੁਤ ਸਾਰੇ ਮਿਥਸ ਵੀ ਸੁਸਾਇਟੀ ਦੇ ਅੰਦਰ ਹੁੰਦੇ ਨੇ, ਜਿਸ ਦੇ ਵਿੱਚ ਇੱਕ ਪਾਰਟਿਕੂਲਰ ਖਾਣੇ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਅਗਰ ਤੁਸੀਂ ਇਸ ਖਾਣੇ ਦਾ ਸੇਵਨ ਕੀਤਾ ਹੈ ਤਾਂ ਤੁਹਾਨੂੰ ਇਹ ਦਿੱਕਤ ਹੋਏਗੀ। ਜਿਵੇਂ ਇਹ ਵੀ ਗੱਲ ਸੁਸਾਇਟੀ ਦੇ ਅੰਦਰ ਆਖ ਦਿੱਤੀ ਜਾਂਦੀ ਹੈ ਕਿ ਅਗਰ ਦੋ ਤਿੰਨ ਤਰ੍ਹਾਂ ਦੇ ਖੱਟੀਆਂ ਚੀਜ਼ਾਂ ਤੁਸੀਂ ਇੱਕੋ ਹੀ ਸਮੇਂ ਖਾ ਰਹੇ ਹੋ ਤਾਂ ਤੁਹਾਨੂੰ ਅੱਗੇ ਜਾ ਕੇ ਫੁਲਵੈਰੀ ਦੀ ਸਮੱਸਿਆ ਹੋ ਸਕਦੀ ਹੈ। ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਅਗਰ ਤੁਸੀਂ ਮਿੱਠੇ ਦੇ ਨਾਲ ਖੱਟਾ ਖਾ ਰਹੇ ਹੋ ਤਾਂ ਵੀ ਤੁਹਾਨੂੰ ਜਿਹੜੀ ਹੈ ਉਹ ਸਕਿਨ ਪ੍ਰੋਬਲਮ ਇਹ ਹੋ ਸਕਦੀ ਹੈ, ਤੁਹਾਨੂੰ ਫੁਲਵੈਰੀ ਹੋ ਸਕਦੀ ਹੈ। ਕਿ ਵਾਕਈ ਇਹ ਗੱਲਾਂ ਸੱਚ ਨੇ ਜਾਂ ਫਿਰ ਇਹ ਮਿਥਸ ਨੇ? ਜਦੋਂ ਡਾਕਟਰ ਸਾਡੇ ਨਾਲ ਜੁੜੇ, ਅਸੀਂ ਇਹ ਕਲੀਅਰ ਕਰਾਂਗੇ। ਨਾਲ ਦੀ ਨਾਲ ਸਿੰਪਟਮਸ, ਹਾਲਾਂਕਿ ਅਸੀਂ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਦੇ ਕੀ ਸਿੰਪਟਮਸ ਰਹਿੰਦੇ ਨੇ। ਖਾਸ ਤੌਰ ਦੇ ਉੱਤੇ ਇਸ ਦੀ ਕਿਸਮਾਂ ਨੂੰ ਲੈ ਕੇ ਅਸੀਂ ਜਾਣਕਾਰੀ ਜ਼ਰੂਰ ਲਾਂਗੇ, ਕਿਉਂਕਿ ਹਰ ਇੱਕ ਟਾਈਪ ਜਿਹੜੀ ਹੈ ਉਹ ਅਲੱਗ ਟ੍ਰੀਟਮੈਂਟ ਉਸ ਦਾ ਹੁੰਦਾ ਹੈ, ਉਹ ਅਲੱਗ ਟ੍ਰੀਟਮੈਂਟ ਭਾਲਦੀ ਹੈ। ਤਾਂ ਅਜਿਹੇ 'ਚ ਕਿਸੇ ਵੀ ਆਮ ਸ਼ਖਸ ਦੇ ਲਈ ਇਹ ਪਹਿਚਾਨ ਪਾਣਾ ਕਿ ਉਸ ਨੂੰ ਕਿਹੜੀ ਕਿਸਮ ਦੀ ਇਹ ਦਿੱਕਤ ਹੈ, ਸਕਿਨ ਪ੍ਰੋਬਲਮ ਕੀ ਹੈ, ਕਿੰਨੀ ਉਹ ਮੇਜਰ ਇਸ਼ੂ ਅੱਗੇ ਜਾ ਕੇ ਕ੍ਰੀਏਟ ਕਰ ਸਕਦੀ ਹੈ ਜਾਂ ਫਿਰ ਇਸ ਦਾ ਟ੍ਰੀਟਮੈਂਟ ਕਿੰਨਾ ਲੰਬਾ ਚੱਲ ਸਕਦਾ ਹੈ, ਇਹ ਬਹੁਤ ਕਾਮਨ ਜਿਹੇ ਸਵਾਲ ਹੁੰਦੇ ਨੇ ਜੋ ਸਾਡੇ ਜ਼ਿਹਨ ਦੇ ਵਿੱਚ ਹੁੰਦੇ ਨੇ। ਜਾਂ ਕੁਝ ਲੋਕ ਬਹੁਤ ਹਤਾਸ਼ ਨੇ, ਪਰੇਸ਼ਾਨ ਨੇ, ਬੜੇ ਲੰਮੇ ਸਮੇਂ ਤੋਂ ਟ੍ਰੀਟਮੈਂਟ ਲੈ ਰਹੇ ਨੇ ਔਰ ਸਕਿਨ ਦੇ ਨਾਲ ਜੁੜੀ ਹੋਈ ਕੋਈ ਵੀ ਦਿੱਕਤ ਹੈ, ਕੋਈ ਵੀ ਪ੍ਰੋਬਲਮ ਹੈ, ਤਾਂ ਦੋ ਚੀਜ਼ਾਂ ਇਸ ਦੇ ਵਿੱਚ ਜੋ ਫੈਕਟ ਹੈ, ਇੱਕ ਤਾਂ ਇਹ ਕਿ ਇਸ ਦਾ ਇਲਾਜ ਜਿਹੜਾ ਉਹ ਲੰਬਾ ਹੀ ਚੱਲਦਾ, ਸਕਿਨ ਦੇ ਨਾਲ ਜੁੜੀ ਹੋਈ ਜੋ ਸਮੱਸਿਆ ਹੁੰਦੀ ਹੈ, ਇੱਕ ਉਹ ਐਕਸਪੈਂਸਿਵ ਵੀ ਹੁੰਦਾ ਹੈ। ਤਾਂ ਅਜਿਹੇ ਦੇ ਵਿੱਚ ਅਗਰ ਤੁਹਾਡੇ ਘਰ 'ਚ ਕਿਸੇ ਨੂੰ ਵੀ ਇਹ ਦਿੱਕਤ ਹੈ ਔਰ ਤੁਸੀਂ ਲੰਮੇ ਸਮੇਂ ਤੋਂ ਇਸ ਦਾ ਟ੍ਰੀਟਮੈਂਟ ਕਰਵਾ ਰਹੇ ਹੋ, ਕੁਝ ਖਾਸ ਫਰਕ ਤੁਹਾਨੂੰ ਨਹੀਂ ਲੱਗ ਰਿਹਾ, ਤਾਂ ਅਜਿਹੇ 'ਚ ਤੁਸੀਂ ਕਾਲ ਕਰਕੇ ਡਾਕਟਰ ਨੂੰ ਆਪਣੀ ਸਮੱਸਿਆ ਦੱਸ ਸਕਦੇ ਹੋ। ਤੁਸੀਂ ਇਹ ਵੀ ਸ਼ੇਅਰ ਕਰ ਸਕਦੇ ਹੋ ਕਿ ਅਗਰ ਤੁਹਾਨੂੰ ਇਹ ਦਿੱਕਤ ਸੀ ਤਾਂ ਕਿਵੇਂ ਉਹ ਠੀਕ ਹੋਈ ਹੈ ਔਰ ਕੀ ਉਸ ਦੇ ਕਾਰਨ ਜਿਹੜੇ ਤੁਹਾਨੂੰ ਪਤਾ ਲੱਗੇ, ਜਿਸ ਦੇ ਵਿੱਚ ਸੁਧਾਰ ਕੀਤਾ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਅਸੀਂ ਅੱਜ ਜਦੋਂ ਡਾਕਟਰ ਸਾਡੇ ਨਾਲ ਜੁੜੇ ਤਾਂ ਇਹ ਵੱਡੀਆਂ ਗੱਲਾਂ ਨੇ ਜੋ ਸਾਰਿਆਂ ਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਹੈ। ਨਾਲ ਦੇ ਨਾਲ ਮਿਥਸ, ਉਸ ਦਾ ਵੀ ਅਸੀਂ ਜ਼ਿਕਰ ਕਰਾਂਗੇ। ਤਾਂ ਇਸ ਦੀਆਂ ਕਿਸਮਾਂ ਖਾਸ ਤੌਰ ਦੇ ਉੱਤੇ ਜ਼ਰੂਰ ਜਾਣਾਂਗੇ, ਤਾਂ ਕਿ ਕਿਹੜੀ ਕਿਸਮ ਜਿਹੜੀ ਹੈ ਉਹ ਜ਼ਿਆਦਾ ਫਿਕਰ ਵਾਲੀ ਹੁੰਦੀ ਹੈ ਔਰ ਕਿਹੜੇ ਲੋਕ ਇਸ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਭਾਵ ਕਿਹੜੀ ਉਮਰ ਵਰਗ ਦੇ ਜੋ ਲੋਕ ਨੇ ਉਹਨਾਂ ਦੇ ਉੱਤੇ ਇਸ ਦਾ ਅਸਰ ਜ਼ਿਆਦਾ ਰਹਿੰਦਾ ਹੈ। ਅਗਰ ਕੋਈ ਬਚਪਨ 'ਚ, ਹਾਲਾਂਕਿ ਇਸ ਦੇ ਕੇਸਿਸ ਜਿਹੜੇ ਅਸੀਂ ਦੇਖਦੇ ਹਾਂ ਆਪਣੇ ਆਸ-ਪਾਸ ਸਮਾਜ ਦੇ ਵਿੱਚ, ਸਾਨੂੰ ਛੋਟੇ ਬੱਚੇ ਵੀ ਨਜ਼ਰ ਆਉਂਦੇ ਨੇ ਜੋ ਇਸ ਸਮੱਸਿਆ ਦੇ ਨਾਲ ਪੀੜਿਤ ਹੁੰਦੇ ਨੇ, ਫੁਲਵੈਰੀ ਉਹਨਾਂ ਨੂੰ ਹੋਈ ਹੁੰਦੀ ਹੈ, ਸਕਿਨ ਕਲਰ ਸਾਨੂੰ ਚੇਂਜ ਉਹਨਾਂ ਦੇ ਵਿੱਚ ਜਿਹੜਾ ਨਜ਼ਰ ਆਉਂਦਾ ਹੈ। ਸਕੂਲ ਦੇ ਵਿੱਚ ਅਗਰ ਕੋਈ ਬੱਚਾ ਹੈ, ਉਸ ਦੇ ਵਿੱਚ ਵੀ ਇਹ ਕੇਸਿਸ ਦੇਖੇ ਜਾਂਦੇ ਨੇ, ਜੋ ਵੱਡੇ ਉਮਰ ਦਰਾਜ਼ ਲੋਕ ਨੇ ਉਹਨਾਂ ਦੇ ਵਿੱਚ ਵੀ। ਤਾਂ ਇੱਕ ਪਾਰਟਿਕੂਲਰ ਇਹ ਗੱਲ ਆਖ ਦੇਣੀ ਕਿ ਇੱਕ ਏਜ ਲਿਮਿਟ ਤੋਂ ਬਾਅਦ ਹੀ ਇਹ ਸਮੱਸਿਆ ਜਿਹੜੀ ਹੈ ਉਹ ਹੋ ਸਕਦੀ, ਤਾਂ ਅਜਿਹਾ ਕੁਝ ਨਹੀਂ ਹੈ। ਹਰ ਉਮਰ ਵਰਗ ਦੇ ਅਸੀਂ ਆਪਣੀ ਸੁਸਾਇਟੀ 'ਚ, ਆਸ-ਪਾਸ ਪੜੋਸ ਦੇ ਵਿੱਚ ਇਹ ਚੀਜ਼ਾਂ ਵੇਖਦੇ ਹਾਂ। ਲੇਕਿਨ ਅਜਿਹੇ 'ਚ ਹੁਣ ਸਵਾਲ ਵੱਡਾ ਇਹ ਖੜਾ ਹੁੰਦਾ ਹੈ ਕਿ ਅਗਰ ਇਹ ਦਿੱਕਤ ਹੋ ਗਈ ਹੈ, ਪਹਿਲੀ ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ ਹੈ ਕਿ ਇਹ ਦਿੱਕਤ ਕਿਸੇ ਨੂੰ ਹੋਏ ਨਾ ਔਰ ਅਸੀਂ ਪਹਿਲਾਂ ਹੀ ਆਪਣੇ ਆਪ ਨੂੰ ਜਾਗਰੂਕ ਰੱਖੀਏ। ਲੇਕਿਨ ਕੁਝ ਫੈਕਟਰਸ ਅਜਿਹੇ ਹੁੰਦੇ ਨੇ ਜਿਸ ਦੇ ਵਿੱਚ ਸਾਡਾ ਕੋਈ ਵੱਸ ਨਹੀਂ, ਜਿਵੇਂ ਜੈਨੇਟਿਕ ਕਾਰਨ ਉਹਨਾਂ ਦੇ ਵਿੱਚੋਂ ਇੱਕ ਨੇ ਕਿ ਕਈ ਵਾਰ ਪਰਿਵਾਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਤਾਂ ਅੱਗੇ ਉਹ ਟਰਾਂਸਫਰ ਹੁੰਦੀ ਹੈ। ਲੇਕਿਨ ਇੱਕ ਮਿਥ ਸੁਸਾਇਟੀ 'ਚ ਇਸ ਬਿਮਾਰੀ ਦੇ ਨਾਲ ਜੁੜਿਆ ਇਹ ਕਿ ਬਹੁਤੇ ਥਾਈਂ ਲੋਕ ਇਹ ਕਹਿ ਦਿੰਦੇ ਨੇ ਕਿ ਇਹ ਇੱਕ ਛੂਤ ਦੀ ਬਿਮਾਰੀ ਹੈ, ਗੁਰੇਜ਼ ਕੀਤਾ ਜਾਏ। ਔਰ ਇਹ ਵਾਕਈ ਕੀ ਇਹ ਸੱਚ ਹੈ, ਇਹ ਅਸੀਂ ਡਾਕਟਰ ਤੋਂ ਜਾਣਾਂਗੇ। ਤਾਂ ਦੂਸਰੇ ਪਾਸੇ ਕਿ ਅਗਰ ਇਹ ਛੋਟੇ ਬੱਚਿਆਂ 'ਚ, ਕਿਉਂਕਿ ਅਸੀਂ ਹੁਣ ਵੇਖਦੇ ਹਾਂ ਕਿ ਸਕੂਲੀ ਜੋ ਬੱਚੇ ਨੇ ਉਹਨਾਂ ਦੇ ਵਿੱਚ ਵੀ ਇਹ ਬਹੁਤ ਪਾਈ ਜਾ ਰਹੀ ਹੈ, ਬੱਚਿਆਂ ਦੇ ਵਿੱਚ ਹੋਣ ਦੇ ਜ਼ਿਆਦਾ ਵੱਡਾ ਕਾਰਨ ਕੀ ਹੈ? ਕਿ ਇਹ ਜੈਨੇਟਿਕ ਹੀ ਹੋਇਆ ਕਿ ਮਾਤਾ ਪਿਤਾ ਤੋਂ ਹੀ ਟਰਾਂਸਫਰ ਹੋ ਗਿਆ, ਜਾਂ ਪਰਿਵਾਰ ਦੇ ਵਿੱਚ ਕਿਸੇ ਨੂੰ ਬਹੁਤ ਕਹਿ ਲਓ ਕਿ ਪਹਿਲੇ ਸਮੇਂ ਤੋਂ ਇਹ ਸੀ ਕਿ ਇਹ ਕਹਿ ਦਿੱਤਾ ਜਾਂਦਾ ਹੈ ਕਿ ਅਗਰ ਦਾਦਾ ਜੀ ਨੂੰ ਜਾਂ ਦਾਦੀ ਨੂੰ ਸੀ ਤਾਂ ਅੱਗੇ ਜਾ ਕੇ ਉਹਨਾਂ ਦੇ ਪੜਪੋਤੇ ਪੜਪੋਤੀ ਨੂੰ ਜਿਹੜਾ ਹੈ ਉਹ ਹੋ ਸਕਦਾ ਹੈ। ਅਜਿਹੀਆਂ ਜਿਹੜੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਤਾਂ ਇਹ ਵੀ ਨਾਲ ਜਾਣਾਂਗੇ ਕਿ ਇਸ ਦਾ ਸਰੀਰ ਦੇ ਉੱਤੇ ਹੋਰ ਕਿਹੜਾ ਮਾੜਾ ਅਸਰ ਪੈਂਦਾ, ਕਿ ਇਹ ਸਿਰਫ ਸਕਿਨ ਤੱਕਰ ਹੀ ਸੀਮਤ ਹੈ, ਕਿ ਯਾਨੀ ਸਕਿਨ ਦਾ ਕਲਰ ਹੀ ਤੁਹਾਡਾ ਚੇਂਜ ਹੁੰਦਾ ਹੈ, ਜਾਂ ਫਿਰ ਕੋਈ ਹੋਰ ਬਿਗ ਇਸ਼ੂਜ਼ ਵੀ ਇਸ ਸਮੱਸਿਆ ਦੇ ਨਾਲ ਤੁਹਾਨੂੰ ਹੋ ਸਕਦੇ ਨੇ। ਤਾਂ ਡਾਕਟਰ ਸੰਚਿਤ ਤਲਵਾਰ ਸਾਡੇ ਨਾਲ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸੰਚਿਤ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, thank you so much.
ਜੀ ਡਾਕਟਰ, ਅੱਜ ਅਸੀਂ ਫੁਲਵੈਰੀ ਦੀ ਸਮੱਸਿਆ ਉਸ ਨੂੰ ਲੈ ਕੇ ਗੱਲ ਕਰ ਰਹੇ ਹਾਂ ਔਰ ਸਵਾਲ ਮੇਰਾ ਇਹ ਹੋਏਗਾ ਕਿ ਇਹ ਸਥਿਤੀ ਪੈਦਾ ਡਾਕਟਰ ਕਿਉਂ ਹੁੰਦੀ ਹੈ, ਕੀ ਇਸ ਦਾ ਵੱਡਾ ਕਾਰਨ ਹੁੰਦਾ ਹੈ? ਕਿਉਂਕਿ ਹਰੇਕ ਉਮਰ ਵਰਗ ਦੇ ਅਸੀਂ ਲੋਕ ਦੇਖਦੇ ਹਾਂ ਅਸੀਂ ਆਪਣੇ ਆਸ-ਪਾਸ ਜਿਨ੍ਹਾਂ 'ਚ ਇਹ ਸਮੱਸਿਆ ਹੁੰਦੀ ਹੈ, ਕੀ ਵੱਡਾ ਕਾਰਨ ਇਸ ਦਾ ਰਹਿੰਦਾ ਹੈ?
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਡੇ ਸਾਰੀ ਆਡੀਅੰਸ ਨੂੰ ਵੈਰੀ ਗੁੱਡ ਆਫਟਰਨੂਨ। ਵਿਟਿਲਾਈਗੋ ਜਿਹੜੀ ਬਿਮਾਰੀ ਹੈ ਜਾਂ ਫੁਲਵੇਰੀ, it is largely a genetic disease. ਇਹ ਜੈਨੇਟਿਕ ਬਿਮਾਰੀ ਹੈਗੀ ਹੈ, ਆਟੋ ਇਮਿਊਨ ਇਟੀਓਲੋਜੀ ਇਹਦੀ ਜਾਂ ਅਨੁਵਾਂਸ਼ਿਕ ਕਹਿ ਸਕਦੇ ਹਾਂ ਇਹਨੂੰ। ਤੇ ਇਹ this is inherited in most cases. 30 ਤੋਂ 35% ਕੇਸਿਸ 'ਚ ਇਹ ਜੈਨੇਟਿਕਲੀ ਟ੍ਰਾਂਸਫਰ ਹੁੰਦੀ ਹੈ। ਇਹਦਾ ਐਕਸਟਰਨਲ ਕਾਜ਼ ਕੋਈ ਨਹੀਂ ਹੈ। In certain cases contact leucoderma ਹੋ ਸਕਦਾ ਹੈ ਕਈ ਪੇਸ਼ੈਂਟਸ ਨੂੰ, ਜਿਵੇਂ ਸਕਿਨ ਜੇ ਬਰਨ ਹੋ ਜਾਏ ਡਿਊ ਟੂ ਸੁਪਰਫੀਸ਼ੀਅਲ ਬਰਨਸ, ਜਦੋਂ ਹੀਲ ਹੁੰਦੀ ਹੈ ਸਕਿਨ, ਉਸ ਵੇਲੇ ਵੀ ਸਫੇਦ ਪੈਚਸ ਪੈ ਸਕਦੇ ਹੈ ਸਕਿਨ ਤੇ, ਉਹਨੂੰ ਅਸੀਂ ਕੰਟੈਕਟ ਲਿਊਕੋਡਰਮਾ ਕਹਿੰਦੇ ਆ। ਬਟ ਉਹ ਵਿਟਿਲਾਈਗੋ ਤੋਂ ਵੱਖਰੀ ਜਾਂ ਫੁਲਵੇਰੀ ਤੋਂ ਵੱਖਰੀ ਕੰਡੀਸ਼ਨ ਹੁੰਦੀ ਹੈ, ਤੋ you cannot compare that with vitiligo. But vitiligo largely ਇੱਕ autoimmune condition ਹੈ, genetic condition ਹੈ। It is transferred parents ਤੋਂ offspring ਜਾਂ ਬੱਚਿਆਂ ਨੂੰ ਜਾਂ next generation ਚ ਟ੍ਰਾਂਸਫਰ ਹੁੰਦੀ ਹੈ। ਤੇ ਇਹਦਾ ਜਿਹੜਾ ਐਕਸਟਰਨਲ ਕਾਜ਼ ਕੋਈ ਨਹੀਂ ਹੈਗਾ। ਬਹੁਤ ਮਿਸਕਨਸੈਪਸ਼ਨਸ ਹੈ, ਸਪੈਸ਼ਲੀ ਰੂਰਲ ਏਰੀਆਜ਼, ਵਿਲੇਜੇਸ। ਇਹ ਲੋਕੀ ਮੰਨਦੇ ਹੈ ਕਿ ਫਿਸ਼ ਕੰਜ਼ਿਊਮ ਕਰ ਲਓ ਦੁੱਧ ਨਾਲ ਤਾਂ ਫੁਲਵੇਰੀ ਹੋ ਜਾਂਦੀ ਹੈ। ਇਹ ਬਹੁਤ ਵੱਡੀ ਇੱਕ ਮਿਸਕਨਸੈਪਸ਼ਨ ਹੈ। ਬੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਕਿ ਇਹਨੇ ਇਹ ਖਾ ਲਿਆ, ਇਸ ਕਰਕੇ ਇਹਨੂੰ ਫੁਲਵੇਰੀ ਹੋ ਗਈ। ਤਾਂ ਇਨ ਮੋਸਟ ਕੇਸਿਸ ਕੋਈ ਐਕਸਟਰਨਲ ਕਾਜ਼ ਨਹੀਂ ਹੈ, ਇਹ ਇੰਟਰਨਲ ਜਾਂ ਅਨੁਵਾਂਸ਼ਿਕ ਬਿਮਾਰੀ ਹੈ। It is a genetic disease, it is autoimmune in nature ਤੇ ਇਹ ਐਗਰੀਵੇਟ ਹੋ ਸਕਦੀ ਹੈ ਐਕਸਟਰਨਲ ਫੈਕਟਰਸ ਨਾਲ, but largely the cause autoimmune ਹੀ ਹੈਗਾ।
ਜੀ ਬਿਲਕੁਲ ਡਾਕਟਰ, ਜਦੋਂ ਅਸੀਂ ਟ੍ਰੀਟਮੈਂਟ ਦੀ ਗੱਲ ਕਰਦੇ ਹਾਂ, ਸਕਿਨ ਦੇ ਨਾਲ ਜੁੜੀ ਹੋਈ ਕੋਈ ਸਮੱਸਿਆ ਹੋਏ ਤਾਂ ਇਹ ਵੀ ਮੰਨਿਆ ਜਾਂਦਾ ਹੈ ਕਿ ਉਸ ਦਾ ਟ੍ਰੀਟਮੈਂਟ ਜਿਹੜਾ ਉਹ ਬਹੁਤ ਲੰਬਾ ਚੱਲਦਾ ਹੈ ਔਰ ਐਕਸਪੈਂਸਿਵ ਵੀ ਹੁੰਦਾ ਹੈ।
ਹਾਂਜੀ,
ਤਾਂ ਇਸ ਬਿਮਾਰੀ ਦਾ ਕੀ ਟ੍ਰੀਟਮੈਂਟ ਜਿਹੜਾ ਉਹ ਫੋਲੋ ਕੀਤਾ ਜਾਂਦਾ ਹੈ, ਕੀ ਆਪਸ਼ਨਸ ਰਹਿੰਦੇ ਨੇ?
ਦੇਖੋ, ਫੁਲਵੇਰੀ ਜਾਂ ਵਿਟਿਲਾਈਗੋ ਇੱਕ ਕ੍ਰੋਨਿਕ ਬਿਮਾਰੀ ਹੈ। ਕ੍ਰੋਨਿਕ ਦਾ ਮਤਲਬ ਇਹ ਹੈ ਇਹਦਾ ਕੋਰਸ ਬੜਾ ਲੰਬਾ ਚੱਲਦਾ ਹੈ, because ਇਹ 'ਚ ਹੁੰਦਾ ਕੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝ ਆਣਾ ਚਾਹੀਦਾ ਕਿ ਵਿਟਿਲਾਈਗੋ ਹੈ ਕੀ ਜਾਂ ਫੁਲਵੇਰੀ ਹੈ ਕੀ। ਇਹ ਇੱਕ ਆਟੋਇਮਿਊਨ ਬਿਮਾਰੀ ਹੈ ਜਿਹਦੇ 'ਚ ਸਾਡੇ ਜਿਹੜੇ ਸਕਿਨ ਦੇ ਸੈਲਸ ਹੈਗੇ, ਜਿਨ੍ਹਾਂ ਨੂੰ ਅਸੀਂ ਮੈਲਨੋਸਾਈਟਸ ਕਹਿੰਦੇ ਆ, ਉਹ ਖਤਮ ਹੋ ਜਾਂਦੇ ਆ। ਇਹ ਸੈਲਸ ਪਿਗਮੈਂਟ ਫਾਰਮ ਕਰਦੇ ਆ ਸਾਡੀ ਸਕਿਨ 'ਚ, ਠੀਕ ਹੈ? ਸਾਡੀ ਤਵਚਾ 'ਚ ਇਹ ਪਿਗਮੈਂਟ ਫਾਰਮ ਕਰਦੇ ਆ। ਇਹ ਸੈਲਸ ਜਦੋਂ ਡਿਸਟਰੋਏ ਹੋ ਜਾਂਦੇ ਹਨ due to this autoimmune process, ਫਿਰ ਸਫੇਦ ਪੈਚਸ ਸਾਡੀ ਸਕਿਨ ਤੇ ਅਪੇਅਰ ਹੁੰਦੇ ਹੈ। ਤੇ ਮੈਲੇਨੋਸਾਈਟਸ ਨੂੰ ਰੀਜਨਰੇਟ ਕਰਨਾ ਇਹ ਸੌਖਾ ਕੰਮ ਨਹੀਂ ਹੈ, ਇਹਨੂੰ ਟਾਈਮ ਲੱਗਦਾ ਹੈ। ਉਹਦੇ ਲਈ ਇਹਦਾ ਕੋਰਸ ਥੋੜਾ ਜਿਹਾ ਲੰਬਾ ਚੱਲਦਾ ਹੈ। ਹਾਂ, ਇਨ ਟਰਮਸ ਆਫ ਐਕਸਪੈਂਸਸ ਇਹ ਥੋੜਾ ਜਿਹਾ ਮਹਿੰਗਾ ਹੋ ਸਕਦਾ ਹੈ, ਬਟ ਹਰ ਪੇਸ਼ੈਂਟ the course ਇੱਕ ਇੰਡੀਵਿਜੂਅਲਾਈਜ਼ਡ ਕੋਰਸ ਹੁੰਦਾ ਹੈ। ਜ਼ਰੂਰੀ ਨਹੀਂ ਹੈ ਕਿ ਸਾਰੇ ਸਾਰੇ ਮਰੀਜ਼ਾਂ ਨੂੰ ਇੱਕੋ ਜਿਹੀਆਂ ਦਵਾਈਆਂ ਚੱਲਣ, ਜ਼ਰੂਰੀ ਨਹੀਂ ਹੈ ਕਿ ਪ੍ਰੋਸੀਜਰਸ ਕਰਨੇ ਪੈ ਜਾਣ ਜਾਂ ਕੋਈ ਕੋਈ ਮਹਿੰਗਾ ਇਲਾਜ ਕਰਨਾ ਪੈ ਜਾਏ।
ਜੀ
ਸਿੰਪਲ ਮੈਡੀਕੇਸ਼ਨ ਨਾਲ ਵੀ ਇਹ ਠੀਕ ਹੋ ਸਕਦਾ ਹੈ, ਠੀਕ ਹੈ? ਤਾਂ ਇਹਦੀ medication basically topical steroids, calcineurin inhibitors, ultraviolet therapy, ਇਹ ਦੋ ਤਿੰਨ ਮੋਡੈਲਿਟੀਜ਼ ਹੈਗੀਆਂ ਜਿਹੜੀ ਅਸੀਂ ਕਾਮਨਲੀ ਯੂਜ਼ ਕਰਦੇ ਹਾਂ।
ਜੀ,
ਇਹ ਬਹੁਤ ਮਹਿੰਗੀ ਥੈਰੇਪੀ ਨਹੀਂ ਹੈਗੀ ਹੈ ਇਨ ਮੋਸਟ ਕੇਸਿਸ, ਬਟ ਕੁਝ ਕੇਸਿਸ ਜੋ ਨਾਨ ਰਿਸਪੌਂਸਿਵ ਹੁੰਦੇ ਹੈ, ਉਹਨਾਂ 'ਚ ਸਾਨੂੰ ਥੋੜਾ ਹੋਰ ਪ੍ਰੋਸੀਜਰਲ ਥੈਰੇਪੀ ਕਰਨੀ ਪੈ ਸਕਦੀ ਹੈ, ਜੋ ਥੋੜੀ ਜਿਹੀ ਮਹਿੰਗੀ ਹੋ ਸਕਦੀ ਹੈ।
ਠੀਕ ਹੈ ਡਾਕਟਰ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਉਹਨਾਂ ਦੀ ਸਮੱਸਿਆ ਸੁਣਦੇ ਹਾਂ। ਕੀ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਅਸੀਂ ਬਟਾਲੇ ਤੋਂ ਬੋਲ ਰਹੇ, ਪੰਜਾਬ ਤੋਂ।
ਜੀ
ਤੇ ਉਮਰ ਹੈ 18 ਸਾਲ ਤੇ 5 ਸਾਲਾਂ ਤੋਂ ਚਮੜੀ ਵੈਸੇ ਵੀ ਗੋਰਾ ਰੰਗ ਸੀ ਤੇ ਬਹੁਤ ਹੀ ਅਲੱਗ ਤਰ੍ਹਾਂ ਦਾ ਗੋਰਾ ਰੰਗ ਹੋਈ ਜਾ ਰਿਹਾ ਤੇ ਖਾਰਿਸ਼ ਵੀ ਹੁੰਦੀ ਹੈ।
ਜੀ
ਅੱਛਾ,
ਜੀ ਡਾਕਟਰ।
ਓਕੇ। ਤੁਸੀਂ ਕਦੀ ਚੈੱਕਅਪ ਕਰਾਇਆ, ਕਿਸੇ ਸਕਿਨ ਸਪੈਸ਼ਲਿਸਟ ਕੋਲ ਗਏ ਹੋ, ਡਰਮੇਟੋਲੋਜਿਸਟ ਕੋਲ ਗਏ ਹੋ ਕਦੀ ਦਿਖਾਣ?
ਹਾਂਜੀ, ਜਾਂਦੇ ਰਹਿੰਦੇ ਪਰ ਕੋਈ ਫਰਕ ਨਹੀਂ।
5 ਸਾਲਾਂ ਤੋਂ ਤੁਹਾਨੂੰ ਇਹ ਪ੍ਰੋਬਲਮ ਹੈ? ਅੱਛਾ,
ਹਾਂ, ਫਰਕ ਕੋਈ ਨਹੀਂ।
ਤੇ ਤੁਹਾਡੀ ਕੰਡੀਸ਼ਨ ਡਾਇਗਨੋਜ਼ ਹੋ ਗਈ ਹੈ? ਕੀ ਕਿਹਾ ਡਾਕਟਰ ਸਾਹਿਬ ਨੇ ਤੁਹਾਨੂੰ ਕਿ ਫੁਲਵੇਰੀ ਹੈ ਤੁਹਾਨੂੰ?
ਇਹ ਹਾਂਜੀ ਹਾਂਜੀ ਹਾਂਜੀ
ਅੱਛਾ, ਤਾਂ ਸਰ ਦੇਖੋ, ਹੁਣ ਮੈਂ ਤੁਹਾਨੂੰ ਦੇਖ ਨਹੀਂ ਪਾ ਰਿਹਾ ਫਿਜ਼ੀਕਲੀ, ਬਿਨਾਂ ਫਿਜ਼ੀਕਲੀ ਦੇਖੇ ਮੇਰੇ ਨੇ ਕਹਿਣਾ ਔਖਾ ਹੈ,
ਹਾਂਜੀ।
ਜੀ
ਬਟ ਜਿਹੜੀ ਫੁਲਵੇਰੀ ਹੈ ਉਹਦੀ ਡਿਫਰੈਂਟ ਸਿਵੈਰਿਟੀ ਹੁੰਦੀ ਹੈ ਕਿ ਬਾਡੀ ਸਰਫੇਸ ਏਰੀਆ ਕਿੰਨਾ ਇਨਵੋਲਵਡ ਹੈ ਉਸ ਤੇ ਡਿਪੈਂਡ ਕਰਦਾ ਹੈ। ਜੇ ਵਿਟਿਲਾਈਗੋ ਬਹੁਤ ਜ਼ਿਆਦਾ ਸਿਵੀਅਰ ਹੈ, ਬਹੁਤ ਫੈਲ ਗਿਆ ਹੈ, ਆਲਮੋਸਟ ਇੰਟਾਇਰ ਬਾਡੀ ਕਵਰ ਹੋ ਗਈ ਹੈ, ਫਿਰ ਉਹਦਾ ਟ੍ਰੀਟਮੈਂਟ ਥੋੜਾ ਮੁਸ਼ਕਿਲ ਹੋ ਜਾਂਦਾ ਹੈ, ਠੀਕ ਹੈ? ਮੈਂ ਹੁਣ ਤੁਹਾਡਾ ਕੇਸ ਮੈਂ ਪਰਸਨਲੀ ਐਗਜ਼ਾਮਿਨ ਨਹੀਂ ਕੀਤਾ, ਤੁਹਾਨੂੰ ਦੇਖਿਆ ਨਹੀਂ ਹੈ, ਸੋ I can't comment ਪਹਿਲੀ ਗੱਲ ਕਿ ਫੁਲਵੇਰੀ ਹੈ ਕਿ ਨਹੀਂ ਹੈ। ਪਰ ਜੇ ਫੁਲਵੇਰੀ ਹੈ, ਉਹਦਾ ਇੱਕ ਪ੍ਰੋਟੋਕਾਲ ਹੁੰਦਾ ਹੈ, ਇੱਕ ਟ੍ਰੀਟਮੈਂਟ ਪ੍ਰੋਟੋਕਾਲ ਹੁੰਦਾ ਹੈ, ਡਿਪੈਂਡਿੰਗ ਅਪਨ ਕਿੰਨਾ ਏਰੀਆ ਇਨਵੋਲਵਡ ਹੈ, ਕੀ ਦਵਾਈਆਂ ਦੇਣੀ ਚਾਹੀਦੀਆਂ।
ਜੀ
ਤੇ ਇਹਦਾ ਯੂਜੂਅਲ ਕੋਰਸ 6 ਮਹੀਨੇ ਤੋਂ ਲੈ ਕੇ 2 ਜਾਂ 3 ਸਾਲ ਚੱਲ ਸਕਦਾ ਹੈ। ਤੇ ਵਿਦਆਊਟ ਤੁਹਾਨੂੰ ਦੇਖੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਬਟ ਜੇ ਫੁਲਵੇਰੀ ਹੈ ਫਿਰ ਉਹਦਾ ਟ੍ਰੀਟਮੈਂਟ ਹੈਗਾ। ਬਟ ਤੁਹਾਡਾ ਬਾਡੀ ਸਰਫੇਸ ਏਰੀਆ ਕਿੰਨਾ ਇਨਵੋਲਵਡ ਹੈ, ਕਿ ਕਿੰਨਾ ਕਿੱਥੇ ਕਿੱਥੇ ਹੈਗੇ ਤੁਹਾਨੂੰ ਵਾਈਟ ਪੈਚਸ?
ਜੀ
ਬਾਹਾਂ ਤੇ ਚਿਹਰੇ ਤੇ।
ਚਿਹਰੇ ਤੇ ਹੈਗੇ ਤੇ ਕਿੱਥੇ ਹੈਗੇ ਹੋਰ?
ਕੋਈ ਹਾਂ, 40% ਹੈਗਾ।
40% ਹੈਗਾ, ਤਾਂ 40% is a large surface area involvement, ਠੀਕ ਹੈ।
ਹਾਂਜੀ,
ਫਿਰ ਇਹਨੂੰ ਸਰ ਠੀਕ ਕਰਨਾ ਬਹੁਤ ਆਸਾਨ ਕੰਮ ਨਹੀਂ ਹੈ, ਬਟ ਅੱਜਕੱਲ ਬਾਇਓਲੋਜੀਕਲ ਥੈਰੇਪੀ ਆ ਗਈ ਹੈ ਵਿਟਿਲਾਈਗੋ 'ਚ, ਜਿਹੜੀ ਕਾਫੀ ਕਾਮਯਾਬ ਹੈ। ਉਹ ਮੈਂ ਹੁਣ ਤੁਹਾਨੂੰ ਟੀਵੀ ਤੇ ਤੇ ਨਹੀਂ ਦੱਸ ਸਕਾਂਗਾ ਕਿ ਕਿੱਦਾਂ ਦਾ ਕੋਰਸ ਫੋਲੋ ਕਰਨਾ ਹੈ without seeing you in person. ਜੇ ਤੁਸੀਂ ਆ ਕੇ ਦਿਖਾ ਪਾਓ ਤਾਂ I can help you definitely.
ਠੀਕ ਹੈ, ਠੀਕ ਹੈ।
ਜੀ ਡਾਕਟਰ, ਇੱਕ ਹੋਰ ਵੀ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਵੀ ਸਮੱਸਿਆ ਅਸੀਂ ਸੁਣਾਂਗੇ।
ਹਾਂਜੀ,
ਬਾਕੀ ਡਾਕਟਰ, ਤੁਸੀਂ ਦੱਸ ਵੀ ਦੇਣਾ ਤੁਸੀਂ ਕਿੱਥੇ ਅਵੇਲੇਬਲ ਹੋ, ਕਿ ਅਗਰ ਕੋਈ ਤੁਹਾਡੇ ਨਾਲ ਕੰਸਲਟ ਕਰਨਾ ਚਾਹੁੰਦਾ ਹੈ ਸਾਡਾ ਦਰਸ਼ਕ ਕਾਲਰ, ਤਾਂ ਤੁਸੀਂ ਉਹ ਤੁਹਾਨੂੰ ਮਿਲ ਸਕੇਗਾ।
ਠੀਕ ਹੈ ਜੀ,
ਜੀ, ਪਹਿਲਾ ਕਾਲਰ ਦਾ ਸਵਾਲ ਲੈ ਲੈਂਦੇ ਹਾਂ।
ਬਿਲਕੁਲ ਜੀ।
ਕੀ ਇਹ ਤੁਹਾਡਾ
ਮੇਰਾ ਇੱਕ ਕਲੀਨਿਕ ਚੰਡੀਗੜ੍ਹ ਹੈ ਤੇ ਇੱਕ ਲੁਧਿਆਣਾ ਹੈਗਾ ਜੀ।
ਜੀ, ਠੀਕ ਹੈ ਡਾਕਟਰ। ਕਾਲਰ, ਉਹਨਾਂ ਦਾ ਸਵਾਲ ਲੈਂਦੇ ਹਾਂ। ਕੀ ਇਹ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਚੰਡੀਗੜ੍ਹ ਕਿੱਥੇ ਹੈ?
ਸਰ, ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ ਸਾਡੀ?
ਹੈਲੋ।
ਚੰਡੀਗੜ੍ਹ ਸੈਕਟਰ 34 ਚ ਹੈ ਜੀ, ਸੈਕਟਰ 34 ਸੀ ਚ।
ਜੀ ਡਾਕਟਰ, ਕਾਲਰ ਸਾਡੇ ਨਾਲ ਜੁੜੇ ਨੇ, ਹੁਣ ਉਹਨਾਂ ਦਾ ਸਵਾਲ ਡਾਕਟਰ ਲੈਂਦੇ ਹਾਂ ਅਸੀਂ। ਸਰ, ਤੁਸੀਂ ਆਪਣਾ ਨਾਮ ਦੱਸ ਕੇ ਆਪਣੀ ਸਮੱਸਿਆ ਦੱਸ ਸਕਦੇ
ਸਰ ਜੀ, ਕੀ ਨਾਮ ਹੈ 34 'ਚ?
ਹਾਂਜੀ, ਬਿਲਕੁਲ।
ਹੋ?
ਡਾਕਟਰ ਸਾਹਿਬ ਜੀ, ਕੀ ਨਾਮ ਹੈ 34 'ਚ? ਹੈਲੋ, ਹੈਲੋ,
ਜੀ
ਹੈਲੋ, ਹਾਂਜੀ ਸਰ, ਪੁੱਛੋ।
ਡਾਕਟਰ ਸਾਹਿਬ, 34 'ਚ ਕੀ ਨਾਂ ਹੈ, ਕੀ ਨਾਂ ਹੈ ਜੀ ਕਲੀਨਿਕ ਦਾ?
ਹੈਲੋ
ਸਰ, ਕਲੀਨਿਕ ਦਾ ਨਾਮ ਡਾਕਟਰ ਪੁੱਛ ਰਹੇ ਨੇ
ਡਾਕਟਰ ਸਾਹਿਬ ਜੀ।
ਸਰ, ਮੈਨੂੰ ਸੁਣਾਈ ਨਹੀਂ ਦੇ ਰਿਹਾ।
ਸਾਡੇ ਕਾਲਰ।
Doctor Talwar skin hair and laser clinic ਹੈਗਾ ਜੀ, ਸੈਕਟਰ 34 ਸੀ, ਚੰਡੀਗੜ੍ਹ, 1104 ਸੈਕਟਰ 34 ਸੀ।
ਠੀਕ ਹੈ ਡਾਕਟਰ। ਡਾਕਟਰ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਅਗਰ 40% ਅਸਰ ਦਿਖ ਰਿਹਾ ਹੈ ਕਿ ਸਕਿਨ ਜਿਹੜੀ ਹੈ ਉਹ ਖਰਾਬ ਹੋਈ ਹੈ, ਮੈਂ ਸਕਸੈਸ ਰੇਟ ਬਾਰੇ ਜਾਨਣਾ ਚਾਹਾਂਗੀ ਕਿ ਕਿੰਨਾ ਕੁ ਡਾਕਟਰ ਇਸ ਦੀ ਰਿਕਵਰੀ ਸੰਭਵ ਹੈ ਅਗਰ ਇਨੀਸ਼ੀਅਲ ਸਟੇਜ ਦੇ ਉੱਤੇ, ਯਾਨੀ ਜੋ ਡਾਟਸ ਨੇ, ਸਪੌਟਸ ਨੇ, ਉਹ ਬਹੁਤ ਘੱਟ ਨੇ ਔਰ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਲਾਜ ਸ਼ੁਰੂ ਕਰ ਦਈਏ।
ਬਿਲਕੁਲ, 100% ਰਿਕਵਰੀ ਵੀ ਦੇਖੀ ਹੈ ਜੀ ਮੈਮ। ਮੈਂ ਬਹੁਤ ਇਹੋ ਜਿਹੇ ਕੇਸਿਸ ਵੀ ਡਾਇਗਨੋਸ ਤੇ ਟਰੀਟ ਕੀਤੇ ਹੈ ਜੋ ਬਿਲਕੁਲ 100% ਰਿਕਵਰ ਕਰ ਗਏ, ਜਿਹ 'ਚ ਕੋਈ ਪੈਚਸ ਵਿਜ਼ੀਬਲ ਨਹੀਂ ਹੁੰਦੇ। ਤਾਂ vitiligo is definitely curable and controllable ਜੇ ਰਾਈਟ ਸਟੇਜ ਤੇ ਉਹਨੂੰ ਡਾਇਗਨੋਸ ਕੀਤਾ ਜਾਵੇ ਤੇ ਸਹੀ ਟ੍ਰੀਟਮੈਂਟ ਦਿੱਤਾ ਜਾਵੇ ਤਾਂ ਰਿਕਵਰੀ ਕਾਫੀ ਕਾਫੀ ਹੋ ਸਕਦੀ ਹੈ। ਈਵਨ 100% ਰਿਕਵਰੀ ਦੇਖੀ ਹੈ ਮੈਂ, ਬਟ ਜਿਵੇਂ 40% ਬਾਡੀ ਸਰਫੇਸ ਏਰੀਆ ਇਨਵੋਲਵਮੈਂਟ ਕਾਫੀ ਜ਼ਿਆਦਾ ਹੁੰਦਾ ਹੈ, ਤਾਂ ਉਹਨਾਂ ਕੇਸਿਸ ਰਿਕਵਰੀ, ਕੰਪਲੀਟ ਰਿਕਵਰੀ ਹੋਣਾ ਤਾਂ ਔਖਾ ਹੈ, ਬਟ ਵਿਟਿਲਾਈਗੋ ਦਾ ਜਿਹੜਾ ਸਪਰੈਡ ਹੈ ਉਹਨੂੰ ਅਸੀਂ ਲਿਮਿਟ ਕਰ ਸਕਦੇ ਹਾਂ, ਉਹਨੂੰ ਸਟੇਬਲਾਈਜ਼ ਕਰ ਸਕਦੇ ਹਾਂ ਤਾਂ ਕਿ ਹੋਰ ਫੈਲੇ ਨਾ, ਹੋਰ ਬਾਕੀ ਬਾਡੀ ਪਾਰਟਸ ਤੇ ਵਾਈਟ ਪੈਚਸ ਨਾ ਆਣ। ਉਹਦੇ ਲਈ ਕਾਫੀ ਇਫੈਕਟਿਵ ਮੈਡੀਕੇਸ਼ਨ ਹੁਣ ਅਵੇਲੇਬਲ ਹੈਗੀ ਹੈ।
ਜੀ ਡਾਕਟਰ, ਜਿਵੇਂ ਜੋ ਸਕਿਨ ਕਲਰ ਹੈ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਤੁਸੀਂ 100% ਰਿਕਵਰੀ ਵੀ ਵੇਖੀ ਹੈ, ਕੀ ਵਾਕਈ ਹਰ ਕੇਸਿਸ ਦੇ ਵਿੱਚ ਟ੍ਰੀਟਮੈਂਟ ਤੋਂ ਬਾਅਦ ਉਹ ਨੈਚੁਰਲ ਜੋ ਸਾਡਾ ਸਕਿਨ ਕਲਰ ਹੈ, ਉਹ ਹਰੇਕ ਪੇਸ਼ੈਂਟ ਦਾ ਡਾਕਟਰ ਸੰਭਵ ਹੈ?
ਦੇਖੀਏ, ਹਰ ਪੇਸ਼ੈਂਟ ਹੋਏਗਾ ਜਾਂ ਨਹੀਂ ਹੋਏਗਾ, ਇਹ ਕਹਿਣਾ ਤਾਂ ਬਹੁਤ ਔਖਾ ਹੈ। ਬਟ ਅਸੀਂ ਬਹੁਤ ਕੇਸਿਸ 'ਚ ਕੰਪਲੀਟ ਰਿਕਵਰੀ ਦੇਖੀ ਹੈ where normal pigment comes back, ਠੀਕ ਹੈ? ਤੇ ਕਈ ਕੇਸਿਸ ਐਦਾਂ ਵੀ ਹੁੰਦਾ ਹੈ ਕਿ 80-90% ਰਿਕਵਰੀ ਹੋ ਜਾਂਦੀ ਹੈ ਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੁੰਦੀ ਹੈ ਕਿ ਵਿਟਿਲਾਈਗੋ ਸਟੇਬਲ ਹੋ ਜਾਂਦਾ ਹੈ। ਸਟੇਬਲ ਵਿਟਿਲਾਈਗੋ ਦਾ ਮਤਲਬ ਹੈ ਜਾਂ ਸਟੇਬਲ ਫੁਲਵੇਰੀ ਦਾ ਮਤਲਬ ਹੈ ਕਿ ਕੋਈ ਨਵੇਂ ਪੈਚਸ ਨਹੀਂ ਦੇਖੇ ਜਾਂਦੇ for the next 2 to 3 years. That means disease activity ਬਿਲਕੁਲ ਅਰੈਸਟ ਹੋ ਜਾਂਦੀ ਹੈ, which is a very good sign. ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਇਨ ਫਿਊਚਰ ਵਿਟਿਲਾਈਗੋ ਦੇ ਕੋਈ ਪੈਚਸ ਕਿਤੇ ਹੋਰ ਨਹੀਂ ਆਣਗੇ ਜਾਂ ਬਿਮਾਰੀ ਹੋਰ ਫੈਲੇਗੀ ਨਹੀਂ। ਜੇ ਤੁਸੀਂ ਵਿਟਿਲਾਈਗੋ ਨੂੰ ਸਟੇਬਲਾਈਜ਼ ਕਰਨ ਚ ਕਾਮਯਾਬ ਹੋ ਜਾਂਦੇ ਹੋ, ਫਿਰ ਕਈ ਕੇਸਿਸ ਜਿੱਥੇ ਸਟਬਨ ਰਹਿ ਜਾਂਦੇ ਪੈਚਸ, ਜਿੱਥੋਂ ਨਹੀਂ ਵੀ ਜਾਂਦੇ, ਉੱਥੇ ਆਪਾਂ ਕਾਸਮੈਟਿਕ ਸਰਜਰੀ ਕਰਕੇ ਉਹਨਾਂ ਪੈਚਸ ਨੂੰ ਕਵਰ ਕਰ ਸਕਦੇ ਹਾਂ ਜਾਂ ਐਕਸਾਈਮਰ ਲੇਜ਼ਰ ਦੇ ਥਰੂ ਵੀ ਉਹਨਾਂ ਨੂੰ ਟਰੀਟ ਕਰ ਸਕਦੇ ਹਾਂ।
ਜੀ, ਇੱਕ ਹੋਰ ਕਾਲਰ ਡਾਕਟਰ ਸਾਡੇ ਨਾਲ ਜੁੜੇ ਨੇ, ਉਹਨਾਂ ਦੀ ਸਮੱਸਿਆ ਸੁਣਦੇ ਹਾਂ। ਕੀ ਹੈ ਤੁਹਾਡਾ ਨਾਮ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਮੈਂ ਕਵਿਤਾ ਕੁਰੂਕਸ਼ੇਤਰ ਤੋਂ ਬੋਲ ਰਹੀ ਹਾਂ।
ਜੀ ਮੈਮ।
ਮੇਰੇ ਬੇਟਾ ਸਾਲ ਦਾ ਹੈ ਮਨਰਾਜ, ਉਹਨੂੰ ਫੁਲਵੈਰੀ ਹੈਗੀ ਹੈ 12 ਸਾਲ ਤੋਂ। ਜਦੋਂ 5 ਸਾਲ ਦਾ ਸੀ, ਉਦੋਂ ਤੋਂ ਉਹਨੂੰ ਫੁਲਵੈਰੀ ਹੈ ਤੇ ਉਹਦੇ ਵਾਸਤੇ ਕੀ ਪਰਹੇਜ਼ ਵਗੈਰਾ ਕਰਨੇ ਚਾਹੀਦੇ ਨੇ? ਉਹਦਾ ਟ੍ਰੀਟਮੈਂਟ ਹਾਲੇ ਅਸੀਂ ਕੁਛ ਵੀ ਨਹੀਂ ਦੇ ਰਹੇ।
ਜੀ ਡਾਕਟਰ।
5 ਸਾਲ ਦਾ ਸੀ, ਉਸ ਵੇਲੇ ਫੁਲਵੇਰੀ ਹੋ ਗਈ ਸੀ ਉਹਨਾਂ ਨੂੰ?
ਹਾਂਜੀ, ਜਦੋਂ 5 ਸਾਲ ਦਾ ਸੀ, ਉਦੋਂ ਤੋਂ ਉਹਨੂੰ ਫੁਲਵੈਰੀ ਹੈ।
ਉਹਦੀ ਉਮਰ ਕਿੰਨੀ ਹੈ?
17 ਸਾਲ ਦਾ ਹੋ ਗਿਆ ਉਹ।
ਤੇ ਤੁਸੀਂ 12 ਸਾਲ ਤੋਂ ਕੋਈ ਇਲਾਜ ਨਹੀਂ ਕਰਾਇਆ ਉਹਨਾਂ ਦਾ?
ਤੋਂ ਪਹਿਲੇ ਅਸੀਂ ਕਰਾਇਆ ਹੈਗਾ, ਹੋਮੋਪੈਥਿਕ ਵੀ ਕਰਾਇਆ ਹੈਗਾ, ਦੇਸੀ ਦਵਾਈਆਂ ਵਗੈਰਾ ਦਿੱਤੀਆਂ ਨੇ ਔਰ ਡਾਕਟਰ ਵਿਵੇਕ ਨੂੰ ਵੀ ਦਿਖਾਇਆ, ਉਹਨੂੰ ਐਲੋਪੈਥਿਕ ਵਿੱਚ ਵੀ ਕਰਾਇਆ। ਸਾਰੇ ਟ੍ਰੀਟਮੈਂਟ ਤੇ ਕਰਾ ਚੁੱਕੇ ਹਾਂ, ਪਰ ਇਸ ਟਾਈਮ ਨਹੀਂ ਕਰਵਾਇਆ।
ਦੇਖੋ ਜੀ, ਬੇਸਿਕਲੀ 12 ਸਾਲ ਹੋ ਗਏ ਹੈ ਫੁਲਵੇਰੀ ਹੋਏ ਤੇ ਹੁਣ ਕੀ ਸਟੇਟਸ ਹੈ? ਫੇਸ ਤੇ ਇਹ ਕਿੱਥੇ ਕਿੱਥੇ ਹੈਗੀ ਹੈ? ਕਿੰਨਾ ਕਿੰਨਾ ਬਾਡੀ ਸਰਫੇਸ ਏਰੀਆ ਇਨਵੋਲਵਡ ਹੈ?
ਉਹਦੇ ਆਈਜ਼ ਦੇ ਉੱਪਰ ਬਿਲਕੁਲ ਥੋੜੀ ਥੋੜੀ ਹੈਗੀ ਹੈ ਔਰ ਅੰਡਰ ਆਰਮ ਤੇ ਉਹਦੇ ਜ਼ਿਆਦਾ ਹੈਗੀ ਹੈ।
ਠੀਕ ਹੈ ਜੀ, ਜੇ ਪੈਚਸ ਤਿੰਨ ਚਾਰ ਹੀ ਹੈਗੇ ਤਾਂ ਇਹ ਬਿਲਕੁਲ ਟ੍ਰੀਟੇਬਲ ਹੈ। ਹੁਣ 12 ਸਾਲ ਚ ਬਹੁਤ ਮੈਡੀਕੇਸ਼ਨ ਵੀ ਚੇਂਜ ਹੋ ਗਈ ਹੈ, ਨਵੇਂ ਟ੍ਰੀਟਮੈਂਟਸ ਵੀ ਆ ਗਏ, ਨਵੀਂ ਦਵਾਈਆਂ ਵੀ ਆ ਗਈਆਂ, ਤਾਂ I can say confidently ਕਿ ਤੁਹਾਡੇ ਬੇਟੇ ਦੇ ਕੇਸ 'ਚ ਰਿਕਵਰੀ ਪੋਸੀਬਲ ਹੈ ਜੇ ਤੁਸੀਂ ਪ੍ਰੋਪਰ ਟ੍ਰੀਟਮੈਂਟ ਲਓ। ਤੇ ਇਸ ਵਿਟਿਲਾਈਗੋ ਦੇ ਕੇਸ 'ਚ ਬੜਾ ਇੰਪੋਰਟੈਂਟ ਹੈ, ਫੁਲਵੇਰੀ ਦੇ ਕੇਸ 'ਚ, ਕਿ ਤੁਸੀਂ ਟ੍ਰੀਟਮੈਂਟ ਕੰਸਿਸਟੈਂਟਲੀ ਲਓ। ਕਈ ਕਈ ਮਰੀਜ਼ ਕੀ ਕਰਦੇ ਆ ਕਿ ਮਹੀਨਾ, 2 ਮਹੀਨਾ, 3 ਮਹੀਨੇ ਲੈ ਕੇ ਨਾ ਹਾਰ ਮੰਨ ਜਾਂਦੇ ਆ। ਇਦਾਂ ਨਹੀਂ ਕਰਨਾ ਹੁੰਦਾ। ਇੱਕ ਕ੍ਰੋਨਿਕ ਬਿਮਾਰੀ ਹੈ, ਇਹਦਾ ਟ੍ਰੀਟਮੈਂਟ ਥੋੜਾ ਲੰਬਾ ਚੱਲਦਾ ਹੈ, ਰਿਸਪੌਂਸ ਆਉਣ ਨੂੰ ਵੀ ਟਾਈਮ ਲੱਗਦਾ ਹੈ ਤੇ ਥੋੜੀ ਜੀ ਤੁਹਾਨੂੰ ਪੇਸ਼ੈਂਸ ਵਰਤਣੀ ਪੈਂਦੀ ਹੈ, ਠੀਕ ਹੈ? ਤੁਹਾਡੇ ਕੇਸ ਲਈ ਮੈਂ ਇਹ ਕਹੂੰਗਾ ਕਿ ਕੀ ਪ੍ਰੀਕਾਸ਼ਨਸ ਲੈਣੇ ਚਾਹੀਦੇ ਸੀ ਵਿਟਿਲਾਈਗੋ ਦੇ ਪੇਸ਼ੈਂਟਸ ਨੂੰ। ਸਭ ਤੋਂ ਪਹਿਲੀ ਚੀਜ਼ ਤਾਂ ਉਹਨਾਂ ਦਾ ਇਮਿਊਨ ਸਟੇਟਸ, ਜਿਹੜੀ ਇਮਿਊਨਿਟੀ ਹੈ, ਲਾਈਫਸਟਾਈਲ, ਉਹ ਵਧੀਆ ਹੋਣਾ ਚਾਹੀਦਾ ਹੈ, ਠੀਕ ਹੈ? ਪ੍ਰੋਪਰ ਡਾਈਟ, ਗੁੱਡ ਸਲੀਪ, ਪਾਣੀ ਦੀ ਇਨਟੇਕ ਅੱਛੀ, ਗੁੱਡ ਰੈਸਟ ਲੈਣਾ ਚਾਹੀਦਾ ਵਧੀਆ, ਸਟ੍ਰੈਸ ਜ਼ਿਆਦਾ ਨਹੀਂ ਲੈਣਾ ਚਾਹੀਦਾ, because ਇਹਨਾਂ ਚੀਜ਼ਾਂ ਨਾਲ ਜਿਹੜਾ ਇਮਿਊਨ ਸਟੇਟਸ ਹੈ ਉਹ ਸਪਰੈਸ ਹੁੰਦਾ ਹੈ ਤੇ ਆਟੋ ਇਮਿਊਨਿਟੀ ਵੱਧਦੀ ਹੈ, ਉਹਦੇ ਨਾਲ ਵਿਟਿਲਾਈਗੋ ਵੱਧ ਸਕਦਾ ਹੈ, ਠੀਕ ਹੈ? Secondly, as far as diet is concerned, ਜਿਹੜੀ ਵੀ ਖੱਟੀ ਚੀਜ਼ਾਂ ਹੈ ਉਹ ਥੋੜੀ ਅਵੋਇਡ ਕਰਨੀ ਚਾਹੀਦੀ ਹੈ ਜਿਸ 'ਚ ਵਿਟਾਮਿਨ ਸੀ ਹੈ, because ਉਹ ਮੈਲਨੋਜੈਨੇਸਿਸ ਨਾਲ ਇੰਟਰਫੇਅਰ ਕਰਦਾ ਹੈ। ਮੈਲਨੋਸਾਈਟਸ ਜਿਹੜੇ ਪਿਗਮੈਂਟ ਫਾਰਮਿੰਗ ਸੈਲਸ ਹੈ, ਉਹਨਾਂ ਨਾਲ ਇੰਟਰਫੇਅਰ ਕਰ ਸਕਦੇ ਆ। ਤਾਂ ਖੱਟੀ ਚੀਜ਼ਾਂ ਜਿਵੇਂ ਦਹੀਂ ਹੋ ਗਿਆ, ਇਹ ਮੌਸਮੀ ਦਾ ਜੂਸ ਹੋ ਗਿਆ, ਪ੍ਰੀਜ਼ਰਵੇਟਿਵਸ ਹੋ ਗਿਆ, ਅਚਾਰ ਹੋ ਗਿਆ, ਇਹ ਚੀਜ਼ਾਂ ਥੋੜੀਆਂ ਜਿਹੀਆਂ ਅਵੋਇਡ ਕਰਨੀਆਂ ਚਾਹੀਦੀਆਂ। ਬਾਕੀ ਪ੍ਰੋਪਰ ਟ੍ਰੀਟਮੈਂਟ ਜ਼ਰੂਰ ਲਓ ਮੈਡਮ। ਤੁਸੀਂ ਜੇ ਦੇਸੀ ਦਵਾਈਆਂ ਵਗੈਰਾ ਤੁਸੀਂ ਟਰਾਈ ਕਰ ਚੁੱਕੇ ਹੋ, ਸਭ ਕਰ ਚੁੱਕੇ ਹੋ, ਬਟ I would say ਕਿ ਤੁਸੀਂ ਪ੍ਰੋਪਰ ਟ੍ਰੀਟਮੈਂਟ ਲਓ, ਇੱਕ ਪ੍ਰੋਟੋਕਾਲ ਫੋਲੋ ਕਰੋ ਤੇ ਇਹ ਮੈਂਟਲੀ ਪ੍ਰਿਪੇਅਰ ਹੋ ਕੇ ਆਓ ਕਿ ਟ੍ਰੀਟਮੈਂਟ 6 ਮਹੀਨੇ ਤੋਂ ਲੈ ਕੇ 3 ਸਾਲ ਤੱਕ ਚੱਲ ਸਕਦਾ ਹੈ, ਬਟ ਰਿਜ਼ਲਟ ਜ਼ਰੂਰ ਮਿਲੇਗਾ ਜੇ ਤੁਸੀਂ ਕੰਸਿਸਟੈਂਟਲੀ ਟ੍ਰੀਟਮੈਂਟ ਲਾਓਗੇ ਤਾਂ।
ਠੀਕ ਹੈ ਡਾਕਟਰ, ਕੁਝ ਮਿਥਸ ਨੇ ਸੁਸਾਇਟੀ 'ਚ, ਸ਼ੁਰੂਆਤ ਦੇ ਵਿੱਚ ਤੁਸੀਂ ਵੀ ਜ਼ਿਕਰ ਕੀਤਾ, ਮੈਂ ਵੀ ਇੱਕ ਇੱਕ ਕਰਕੇ ਡਾਕਟਰ ਹੁਣ ਮਿਥ ਤੁਹਾਨੂੰ ਦੱਸਦੀ ਹਾਂ, ਤੁਸੀਂ ਕਲੀਅਰ ਕਰ ਦੇਣਾ ਕਿ ਉਹ ਸੱਚ ਹੈ ਜਾਂ ਉਹ ਮਿਥ ਹੀ ਹੈ। ਜਿਵੇਂ ਵਿਟਿਲਾਈਗੋ ਨੂੰ ਲੈ ਕੇ ਕਹਿ ਦਿੱਤਾ ਜਾਂਦਾ ਹੈ ਕਿ ਇੱਕ ਛੂਤ ਦੀ ਬਿਮਾਰੀ ਹੈ।
ਨਹੀਂ, ਬਿਲਕੁਲ ਵੀ ਨਹੀਂ। It is not infectious. ਇਹ ਛੂਤ ਛਾਤ ਦੀ ਬਿਮਾਰੀ ਨਹੀਂ ਹੈ। ਇਹਨੂੰ ਸਫੇਦ ਕੋੜ ਜ਼ਰੂਰ ਕਹਿੰਦੇ ਆ, ਉਸ ਕਰਕੇ ਲੋਕੀ ਇਸ ਤੋਂ ਡਰਦੇ ਆ, ਠੀਕ ਹੈ ਨਾ? ਹਿੰਦੀ ਚ ਇਹਦਾ ਨਾਂ ਸਫੇਦ ਕੋੜ ਵੀ ਹੈਗਾ, ਬਟ ਇਹਦਾ ਕੋਈ ਇਨਫੈਕਸ਼ੀਅਸ ਇਟੀਓਲੋਜੀ ਨਹੀਂ ਹੈ। ਇਹ ਕਿਸੇ ਨਾਲ ਬਹਿਣ ਨਾਲ, ਕਿਸੇ ਨੂੰ ਹੱਥ ਲਾਉਣ ਨਾਲ, ਕਿਸੇ ਨਾਲ ਸ਼ੇਕ ਹੈਂਡ ਕਰਨ ਨਾਲ ਜਾਂ ਕਿਸੇ ਨਾਲ ਲੇਟਣ ਨਾਲ ਨਹੀਂ ਫੈਲਦੀ, ਠੀਕ ਹੈ? It is not contagious at all. ਇਹ ਅਨੁਵਾਂਸ਼ਿਕ ਇੱਕ ਆਟੋ ਇਮਿਊਨ ਬਿਮਾਰੀ ਹੈ।
ਡਾਕਟਰ, ਇੱਕ ਮਿਥ ਇਹ ਵੀ ਹੈ ਕਿ ਕਹਿ ਦਿੱਤਾ ਜਾਂਦਾ ਹੈ ਕਿ ਵਿਟਿਲਾਈਗੋ ਕੋੜ ਜਾਂ ਫਿਰ ਚਮੜੀ ਦੇ ਕੈਂਸਰ ਦੇ ਨਾਲ ਸੰਬੰਧਿਤ ਹੁੰਦੀ ਹੈ।
ਨਹੀਂ, ਬਿਲਕੁਲ ਨਹੀਂ। ਸਕਿਨ ਕੈਂਸਰ, ਮੈਲਨੋਮਾਸ ਬਿਲਕੁਲ ਡਿਫਰੈਂਟ ਹੈਗੇ ਆ। Vitiligo is a completely different skin condition. ਇਹਨਾਂ ਦੋਨਾਂ ਦਾ ਕੋਈ ਮੇਲ ਨਹੀਂ ਹੈ, ਠੀਕ ਹੈ? ਜਿਨ ਕੇਸਿਸ 'ਚ ਫੁਲਵੇਰੀ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਵਾਈਡ ਸਪਰੈਡ ਫੁਲਵੇਰੀ ਹੁੰਦੀ ਹੈ, ਜਿਵੇਂ 60%, 80% ਏਰੀਆ ਹੋ ਗਿਆ, ਉਹ ਜੇ ਬਾਹਰ ਧੁੱਪੇ ਜ਼ਿਆਦਾ ਜਾਣਗੇ, ਉਹਨਾਂ 'ਚ ਸਕਿਨ ਕੈਂਸਰ ਹੋਣ ਦਾ ਚਾਂਸ ਥੋੜਾ ਜਿਹਾ ਜ਼ਿਆਦਾ ਹੁੰਦਾ ਹੈ because ਮੈਲਨੋਸਾਈਟਸ ਦੀ ਕਮੀ ਹੁੰਦੀ ਹੈ, ਠੀਕ ਹੈ? But it does not mean ਕਿ ਫੁਲਵੇਰੀ ਤੇ ਸਕਿਨ ਕੈਂਸਰ ਆਪਸ ਚ ਰਿਲੇਟਡ ਹੈਗੇ। ਕੋਈ ਰਿਲੇਸ਼ਨ ਨਹੀਂ ਹੈ ਉਹਨਾਂ ਦਾ।
ਜੀ, ਔਰ ਇੱਕ ਮਿੱਥ ਇਹ ਵੀ ਹੈ ਕਿ ਵਿਟਿਲਾਈਗੋ ਕਹਿ ਦਿੱਤਾ ਜਾਂਦਾ ਹੈ ਕਿ ਸਿਰਫ ਚਮੜੀ ਦੇ ਦਿਖਾਈ ਦੇਣ ਵਾਲੇ ਹਿੱਸਿਆਂ ਨੂੰ ਹੀ ਪ੍ਰਭਾਵਿਤ ਕਰਦਾ ਹੈ।
ਐਦਾਂ ਵਿਟਿਲਾਈਗੋ ਕਿੱਥੇ ਵੀ ਹੋ ਸਕਦਾ ਹੈ। Visible part of the skin, covered part of the skin, ਕਿੱਥੇ ਵੀ ਹੋ ਸਕਦਾ ਹੈ, ਠੀਕ ਹੈ? It is ਇਹ ਵਿਟਿਲਾਈਗੋ ਇਹ ਦੇਖ ਕੇ ਨਹੀਂ ਆਂਦਾ ਕਿ ਇੱਥੇ ਇਹ ਕਵਰਡ ਏਰੀਆ ਮੈਂ ਇੱਥੇ ਆਉਂਗਾ, ਇਹ ਅਨਕਵਰਡ ਏਰੀਆ ਮੈਂ ਇੱਥੇ ਨਹੀਂ ਆਉਂਗਾ। It is an autoimmune condition, ਕਿੱਥੇ ਵੀ ਪ੍ਰੈਜ਼ੈਂਟ ਹੋ ਸਕਦੀ ਹੈ। ਮੂੰਹ ਦੇ ਅੰਦਰ ਵੀ ਹੋ ਸਕਦੀ ਹੈ, ਜਿਹਨੂੰ ਮਿਊਕੋਜ਼ਲ ਵਿਟਿਲਾਈਗੋ ਕਹਿੰਦੇ ਹੈ। ਜੈਨਾਈਟਲ ਏਰੀਆ 'ਚ ਵੀ ਹੋ ਸਕਦੀ ਹੈ, ਚੈਸਟ, ਬੈਕ, ਕਿੱਥੇ ਵੀ ਹੋ ਸਕਦੀ ਹੈ ਐਂਡ ਸਕੈਲਪ ਤੇ ਵੀ ਹੋ ਸਕਦੀ ਹੈ। ਹਾਂਜੀ।
ਡਾਕਟਰ, ਇੱਕ ਖਾਣੇ ਨੂੰ ਲੈ ਕੇ ਬਹੁਤ ਸਾਰੇ ਸਾਡੇ ਸੁਸਾਇਟੀ ਅੰਦਰ ਮਿਥਸ ਨੇ। ਕਹਿ ਦਿੱਤਾ ਜਾਂਦਾ ਹੈ ਕਿ ਅਗਰ ਤੁਸੀਂ ਨਾਨ ਵੈਜ ਖਾਦਾ ਤੇ ਉੱਪਰੋਂ ਤੁਸੀਂ ਦੁੱਧ ਪੀ ਰਹੇ ਹੋ ਤਾਂ ਤੁਹਾਨੂੰ ਜਿਹੜੀ ਹੈ ਵਿਟਿਲਾਈਗੋ ਹੋ ਜਾਏਗੀ। ਅਗਰ ਤੁਸੀਂ ਦੋ ਤਿੰਨ ਤਰ੍ਹਾਂ ਦੇ ਖੱਟੇ ਭੋਜਨ ਇੱਕੋ ਇੱਕੋ ਸਮੇਂ ਖਾ ਰਹੇ ਹੋ ਤਾਂ ਤੁਹਾਨੂੰ ਇਹ ਇਸ਼ੂ ਹੋ ਜਾਏਗਾ।
ਦੁੱਧ ਪੀ ਲਿਆ।
ਅਗਰ ਤੁਸੀਂ ਮਿੱਠਾ ਔਰ ਖੱਟੀ ਚੀਜ਼ ਦੋਨੋਂ ਖਾ ਰਹੇ ਹੋ ਤਾਂ ਵੀ ਤੁਹਾਨੂੰ ਇਹ ਹੋ ਜਾਏਗਾ।
ਨਹੀਂ, ਸੀ, ਇਹ ਸਾਰੀ ਮਿਥਸ ਹੀ ਹੈਗੀਆਂ। Diet has nothing to do with vitiligo. Vitiligo ਜਾਂ ਆਪਣਾ ਲਿਊਕੋਡਰਮਾ ਜਾਂ ਫੁਲਵੇਰੀ ਡਾਈਟ ਕਰਕੇ ਨਹੀਂ ਹੁੰਦੀ। ਹਾਂ, ਜਦੋਂ ਵਿਟਿਲਾਈਗੋ ਹੋ ਗਿਆ ਕਿਸੇ ਨੂੰ, ਉਸ ਵੇਲੇ ਅਸੀਂ ਕਹਿੰਦੇ ਕਿ ਖੱਟੀਆਂ ਚੀਜ਼ਾਂ ਜਾਂ ਵਿਟਾਮਿਨ ਸੀ ਰਿਚ ਫੂਡਸ ਤੁਸੀਂ ਅਵੋਇਡ ਕਰੋ because that interferes with the process of melanogenesis. Melanogenesis ਮਤਲਬ ਪਿਗਮੈਂਟ ਫਾਰਮ ਹੋਣ ਚ ਉਹ ਥੋੜੀ ਤਕਲੀਫ ਦੇ ਸਕਦਾ ਹੈ, ਬਟ ਉਹ ਡਾਇਰੈਕਟਲੀ ਵਿਟਿਲਾਈਗੋ ਕਾਜ਼ ਨਹੀਂ ਕਰਦਾ। ਕੋਈ ਖੱਟੀਆਂ ਚੀਜ਼ਾਂ ਵਿਟਿਲਾਈਗੋ ਨਹੀਂ ਕਰਦੀ, ਕੋਈ ਫਿਸ਼ ਐਂਡ ਮਿਲਕ ਵਿਟਿਲਾਈਗੋ ਨਹੀਂ ਕਰਦਾ, ਕੋਈ ਨਾਨ ਵੈਜ ਤੇ ਦੁੱਧ ਵਿਟਿਲਾਈਗੋ ਨਹੀਂ ਕਰਦਾ। ਇਹ ਸਾਰੀਆਂ ਮਿਥਸ ਹੈਗੀਆਂ, ਮਿਸਕਨਸੈਪਸ਼ਨਸ ਹੈਗੀਆਂ।
ਔਰ ਡਾਕਟਰ, ਇਹ ਵੀ ਕਿਹਾ ਜਾਂਦਾ ਹੈ ਕਿ
ਸਭ ਤੋਂ ਵੱਡਾ ਜਿਹੜਾ ਮੈਸੇਜ ਸੁਸਾਇਟੀ 'ਚ ਜਾਣਾ ਚਾਹੀਦਾ ਹੈ
ਜੀ, ਤੁਸੀਂ ਕੰਪਲੀਟ ਕਰੋ ਡਾਕਟਰ ਜੀ।
ਕਿ ਜਦੋਂ ਵੀ ਤੁਹਾਨੂੰ ਕੋਈ ਵਾਈਟ ਪੈਚ ਸਕਿਨ ਤੇ ਦੇਖੇ, ਉਹਨੂੰ ਇਗਨੋਰ ਨਾ ਕਰੋ। ਚਾਹੇ ਉਹ ਛੋਟੇ ਤੋਂ ਛੋਟਾ ਪੈਚ ਵੀ ਹੋਏ, ਉਹਨੂੰ ਤੁਸੀਂ ਪੇਸ਼ੈਂਟ ਨੂੰ ਲੈ ਕੇ ਡਰਮਾਟੋਲੋਜਿਸਟ ਜਾਂ ਸਕਿਨ ਸਪੈਸ਼ਲਿਸਟ ਕੋਲ ਜਾਓ। ਕੋਈ ਝੋਲਾ ਛਾਪ ਕੋਲ ਨਾ ਜਾਓ, ਕੋਈ ਅਨਕੁਆਲੀਫਾਈਡ ਡਾਕਟਰ ਕੋਲ ਨਾ ਜਾਓ, ਕਿਸੇ ਕੁਐਕ ਕੋਲ ਨਾ ਜਾਓ। ਜੋ ਇਹਦੇ ਲਈ ਕੁਆਲੀਫਾਈਡ ਹੈ ਸਕਿਨ ਸਪੈਸ਼ਲਿਸਟ, ਉਹਨਾਂ ਕੋਲ ਹੀ ਜਾਂ ਚਮੜੀ ਰੋਗ ਵਿਸ਼ੇਸ਼ੱਗ, ਉਹਦੇ ਕੋਲ ਜਾਓ, ਉਹਦੀ ਜਾਂਚ ਕਰਾਓ, ਠੀਕ ਹੈ? ਭਾਵੇਂ ਇੱਕੋ ਹੀ ਪੈਚ ਹੋਵੇ, ਛੋਟਾ ਜਿਹਾ ਪੈਚ ਹੋਵੇ, ਜੇ ਤੁਹਾਨੂੰ ਲੱਗ ਰਿਹਾ ਹੈ, ਤੁਹਾਨੂੰ ਸਮਝ ਨਹੀਂ ਆ ਰਹੀ, ਜੇ ਸਫੇਦ ਪੈਚ ਹੈਗਾ ਬਾਡੀ ਤੇ, ਤਾਂ ਤੁਸੀਂ ਟਾਈਮ ਵੇਸਟ ਨਾ ਕਰਕੇ ਪੇਸ਼ੈਂਟ ਨੂੰ ਸਿੱਧਾ ਲੈ ਕੇ ਜਾਓ, ਜਾਂ ਤੁਹਾਨੂੰ ਆਪ ਨੂੰ ਵਾਈਟ ਪੈਚ ਆਪਣੀ ਬਾਡੀ ਤੇ ਦਿਖ ਰਿਹਾ ਤਾਂ ਸਿੱਧਾ ਸਕਿਨ ਸਪੈਸ਼ਲਿਸਟ ਕੋਲ ਜਾਓ। ਟਾਈਮ ਵੇਸਟ ਨਾ ਕਰੋ। ਵਿਟਿਲਾਈਗੋ ਵਰਗੀ ਜਾਂ ਫੁਲਵੇਰੀ ਵਰਗੀ ਕ੍ਰੋਨਿਕ ਬਿਮਾਰੀ ਵਿੱਚ ਤੁਸੀਂ ਡਿਲੇ ਕਰ ਹੀ ਨਹੀਂ ਸਕਦੇ। ਤੁਹਾਨੂੰ ਡਿਲੇ ਨਹੀਂ ਕਰਨਾ ਚਾਹੀਦਾ। ਜਿੰਨੀ ਛੇਤੀ ਇਹ ਫੜੀ ਜਾਏਗੀ, ਉਨਾ ਇਹਦਾ ਟ੍ਰੀਟਮੈਂਟ ਕਾਮਯਾਬ ਰਹੇਗਾ।
ਕੀ ਵਿਟਿਲਾਈਗੋ ਜਾਂ ਫੁਲਵੈਰੀ, ਡਾਕਟਰ, ਇਹ ਮਾਨਸਿਕ ਜਾਂ ਫਿਰ ਸਰੀਰਕ ਕਮਜ਼ੋਰੀ ਦੀ ਨਿਸ਼ਾਨੀ ਹੁੰਦੀ ਹੈ?
ਨਹੀਂ, it does not have anything to do with your mental health. ਪਰ ਹਾਂ, ਸਟ੍ਰੈਸ ਲੈਣ ਨਾਲ, ਜੇ ਤੁਹਾਨੂੰ ਵਿਟਿਲਾਈਗੋ ਆਲਰੇਡੀ ਹੋ ਗਿਆ ਹੈ, ਤਾਂ ਸਟ੍ਰੈਸ ਲੈਣ ਨਾਲ, ਟੈਨਸ਼ਨ ਲੈਣ ਨਾਲ ਇਹ ਪੈਚਸ ਵੱਧ ਸਕਦੇ ਹੈ, because ਤੁਹਾਡੀ ਇਮਿਊਨਿਟੀ ਘਟਦੀ ਹੈ। ਤਾਂ stress is an aggravator for sure. ਇਹ ਐਗਰੀਵੇਟ ਕਰ ਸਕਦਾ ਹੈ ਤੁਹਾਡੀ ਫੁਲਵੇਰੀ ਨੂੰ, ਬਟ ਇਹ ਮੈਂਟਲ, ਜੋ ਮੈਂਟਲੀ ਅਨਹੈਲਦੀ ਉਹਨਾਂ ਚ ਵਿਟਿਲਾਈਗੋ ਹੋਏਗਾ, ਇਹ ਕੋਈ ਕੰਪਲਸ਼ਨ ਨਹੀਂ ਹੈ।
ਫੁਲਵੈਰੀ ਨੂੰ ਤੇਲ ਲਗਾ ਕੇ ਜਾਂ ਫਿਰ ਸਪਲੀਮੈਂਟਸ ਲੈ ਕੇ ਘਰੇ ਹੀ ਠੀਕ ਕੀਤਾ ਜਾ ਸਕਦਾ ਹੈ, ਇਹ ਸੱਚ ਹੈ ਡਾਕਟਰ?
ਨਹੀਂ, ਆਈ ਵਿਸ਼ ਇਹ ਸੱਚ ਹੁੰਦਾ, ਫਿਰ ਸਾਡੀ ਟੈਨਸ਼ਨ ਘਟ ਜਾਂਦੀ, ਪਰ ਇਦਾਂ ਕੁਝ ਨਹੀਂ ਹੈ। ਤੇਲ ਨਾਲ ਨਾਲ ਵਿਟਿਲਾਈਗੋ ਨਹੀਂ ਠੀਕ ਹੁੰਦਾ।
ਔਰ ਇਹ ਵੀ ਡਾਕਟਰ ਕਿਹਾ ਜਾਂਦਾ ਹੈ ਕਿ ਵਿਟਿਲਾਈਗੋ ਸਿਰਫ ਗੂੜੀ ਚਮੜੀ ਵਾਲੇ ਲੋਕਾਂ ਨੂੰ ਹੀ ਪ੍ਰਭਾਵਿਤ ਕਰਦਾ ਹੈ, ਭਾਵ ਸਕਿਨ ਦਾ ਜੋ ਕਲਰ ਹੈ, ਸਕਿਨ ਦੀ ਜੋ ਨੇਚਰ ਹੈ, ਇਸ ਦੇ ਨਾਲ ਵੀ ਕੋਈ ਲਿੰਕ ਹੈ ਡਾਕਟਰ ਇਸ ਚੀਜ਼ ਦਾ?
ਦੇਖੀਏ, ਐਦਾਂ ਦਾ ਕੁਝ ਵੀ ਨਹੀਂ ਹੈਗਾ। ਐਥਨਿਸਿਟੀ ਥੋੜੀ ਜਿਹੀ ਜਿਹੜੀ ਪ੍ਰੀਪੋਂਡਰੈਂਸ ਹੈ ਵਿਟਿਲਾਈਗੋ ਦੀ, ਉਹ ਡਾਰਕ ਸਕਿਨ 'ਚ ਜ਼ਿਆਦਾ ਹੈਗੀ, ਪਰ ਐਦਾਂ ਨਹੀਂ ਹੈ ਕਿ ਫੇਅਰ ਸਕਿਨ ਜਾਂ ਫੋਰਨਰਸ 'ਚ ਨਹੀਂ ਹੁੰਦੀ ਵਿਟਿਲਾਈਗੋ। ਠੀਕ ਹੈ, ਇਨਸੀਡੈਂਸ is ਮੋਰ, ਉਹ ਜਿਹੜੀ ਇਨਸੀਡੈਂਸ ਹੈ ਵਿਟਿਲਾਈਗੋ ਦੀ, ਉਹ ਐਥਨਿਕ ਸਕਿਨ ਵਿੱਚ ਜ਼ਿਆਦਾ ਹੈ, ਬਟ ਇਹਦਾ ਇਹ ਮਤਲਬ ਨਹੀਂ ਹੈ ਕਿ ਗੋਰੀ ਚਮੜੀ ਵਾਲੋਂ ਨੂੰ ਨਹੀਂ ਹੋ ਸਕਦੀ। It can affect anyone.
Doctor Sanchit, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ ਔਰ ਇੰਨੀ ਵੈਲਿਊਏਬਲ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਸ਼ੁਕਰੀਆ ਡਾਕਟਰ। ਤਾਂ ਸੰਜੀਵਨੀ ਦੇ ਵਿੱਚ ਅੱਜ ਇੰਨਾ ਹੀ ਸੀ। ਕੱਲ੍ਹ ਨੂੰ ਅਸੀਂ ਇੱਕ ਨਵੇਂ ਟੌਪਿਕ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦੀਪਤੀ ਸ਼ਰਮਾ ਨੂੰ ਦਿਓ ਇਜਾਜ਼ਤ। ਧੰਨਵਾਦ।